ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਦੀਪ ਸਿੰਘ ਤੁਹਾਨੂੰ ਜਿਹੜੇ ਵੀਰ ਨਾਲ ਮਿਲਾਉਣ ਜਾ ਰਿਹਾ, ਘੋੜੀਆਂ ਦਾ ਸ਼ੌਂਕ ਹੈ ਉਹਨਾਂ ਨੂੰ, ਕੋਈ ਇਹ ਅਮੀਰਾਂ ਦਾ ਹੀ ਸ਼ੌਂਕ ਆ?
ਵੀਰ ਜੀ, ਇਹ ਤੇ ਗੱਲਾਂ ਹੀ ਬਣੀਆਂ ਨੇ। ਮੇਰਾ ਭਾਜੀ ਜਿਹੜਾ ਸ਼ੌਂਕ ਹੈ ਲੋਕਡਾਊਨ ਤੋਂ ਪਹਿਲਾਂ ਦਾ ਸੀ।
ਹੂੰ
ਇੰਨੀ ਕੁ ਤੇ ਮਾਲਕ ਦੀ ਕਿਰਪਾ ਆ ਕਿ ਹੁਣ ਇਸ ਲਾਈਨ ਨਾਲ ਜੁੜੇ ਆ। ਜਿਵੇਂ ਆਪਾਂ ਇਕੱਲਾਪਨ ਮਹਿਸੂਸ ਕਰਦੇ ਹਾਂ, ਜਾਨਵਰ ਵੀ ਕਰਦੇ ਆ।
ਹੂੰ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਦੀਪ ਸਿੰਘ, ਅਸੀਂ ਤੁਹਾਡਾ Baljinder Fauji YouTube channel ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਅੱਜ ਅਸੀਂ ਤੁਹਾਨੂੰ ਜਿਹੜੇ ਵੀਰ ਨਾਲ ਮਿਲਾਉਣ ਜਾ ਰਹੇ ਹਾਂ, ਉਹਨਾਂ ਦਾ ਘੋੜੀਆਂ ਦਾ ਸ਼ੌਂਕ ਹੈ ਉਹਨਾਂ ਨੂੰ, ਉਹਨਾਂ ਦਾ ਹੁਣ ਤੋਂ ਲੈ ਕੇ ਸ਼ੁਰੂਆਤੀ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਵੀ ਉਹਨਾਂ ਦਾ ਸਫ਼ਰ ਆ, ਉਹਨਾਂ ਨਾਲ ਪੂਰੀ ਤੇ ਪੂਰੀ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਵੀਰ ਜੀ, ਤੁਸੀਂ ਹੁਣ ਤੋਂ ਲੈ ਕੇ ਤੇ ਜਦੋਂ ਤੁਸੀਂ ਇਹ ਕੰਮ ਸਟਾਰਟ ਕੀਤਾ ਸੀ, ਤੁਸੀਂ ਸਾਨੂੰ ਪੂਰੀ ਜਾਣਕਾਰੀ ਦੇਣੀ ਆ ਵੀ ਇਹ ਕੋਈ ਆਮ ਘਰਾਂ ਦਾ ਮਤਲਬ ਵੀ ਬੰਦਾ ਵੀ ਕਰ ਸਕਦਾ ਤੇ ਜਾਂ ਕੋਈ ਇਹ ਅਮੀਰਾਂ ਦਾ ਹੀ ਸ਼ੌਂਕ ਆ?
ਹਾਂਜੀ। ਨਹੀਂ ਨਹੀਂ ਵੀਰ ਜੀ, ਇਹ ਤੇ ਗੱਲਾਂ ਹੀ ਬਣੀਆਂ ਨੇ।
ਹੂੰ ਹੂੰ
ਇਹ ਸ਼ੌਂਕ ਜਿਹੜਾ ਕੋਈ ਦਿਲੋਂ ਕਰੂਗਾ, ਕੋਈ ਵੀ ਰੱਖ ਸਕਦਾ।
ਹੂੰ
ਇਹ ਕੋਈ ਵੱਡਾ ਮਸਲਾ ਨਹੀਂ ਹੈਗਾ।
ਹੂੰ ਹੂੰ
ਮੇਰਾ ਭਾਜੀ ਜਿਹੜਾ ਸ਼ੌਂਕ ਹੈ ਲੋਕਡਾਊਨ ਤੋਂ ਪਹਿਲਾਂ ਦਾ ਸੀ।
ਅੱਛਾ ਜੀ।
ਪਹਿਲਾਂ ਮੇਰੇ ਸੱਜਣਾਂ ਨੇ ਇੱਕ ਦੋ ਨੇ ਰੱਖੇ ਸੀ ਤੇ ਉਹਨਾਂ ਦੇ ਜਾਨਵਰ ਵੇਖਦੇ ਸੀ
ਹੂੰ। ਅੱਛਾ ਜੀ।
ਤੇ ਇਦਾਂ ਹੀ ਦੇਖਦੇ ਦੇਖਦੇ ਮਤਲਬ ਸ਼ੌਂਕ ਵੱਧਦਾ ਗਿਆ।
ਹੂੰ।
ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਚੱਲ ਤੈਨੂੰ ਵੀ ਆਪਾਂ ਘੋੜੀ ਲੈ ਕੇ ਦਿੰਦੇ ਹਾਂ ਜਾਨਵਰ।
ਹੂੰ ਹੂੰ
ਫਿਰ ਮੈਂ ਭਾਜੀ ਬੱਚਾ ਖਰੀਦਿਆ।
ਅੱਛਾ, ਤੁਸੀਂ ਅਹ, ਬੱਚਾ ਖਰੀਦਿਆ ਸੀ ਜਾਂ ਵੱਡੀ ਘੋੜੀ ਖਰੀਦੀ ਸੀ?
ਨਹੀਂ, ਮੈਂ ਬੱਚਾ ਖਰੀਦਿਆ ਸੀ ਉਦੋਂ।
ਹੂੰ ਹੂੰ
ਫਿਰ ਉਹਨੂੰ ਘਰੇ ਤਿਆਰ ਕੀਤਾ।
ਅੱਛਾ ਜੀ।
ਹਾਂਜੀ, ਫਿਰ ਉਹਨੂੰ ਕ੍ਰੋਸ ਕਰਾਇਆ ਸਾਢੇ ਤਿੰਨਾਂ ਸਾਲਾਂ ਬਾਅਦ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਬਹੁਤ ਵਧੀਆ ਵਛੇਰਾ ਆਇਆ।
ਅੱਛਾ, ਅ, ਵਛੇਰੇ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਵਛੇਰਾ ਭਾਜੀ ਬਾਰਾਂ ਮਹੀਨਿਆਂ ਦਾ ਹੋ ਗਿਆ ਜੇ। ਸੱਠ ਇੰਚ ਉਹਦਾ ਕੱਦ ਆ ਫੱਟੀ ਵਾਲਾ, ਵਾਟਰ ਸਕੇਲ ਵਾਲਾ।
ਅੱਛਾ ਜੀ। ਅੱਛਾ ਜੀ, ਤੇ ਘੋੜੀ ਦੀ ਹਾਈਟ ਕਿੰਨੀ ਜੋ?
ਘੋੜੀ ਦੀ ਭਾਜੀ ਵਾਟਰ ਸਕੇਲ ਨਾਲ ਸਾਢੇ ਚੌਂਹਠ।
ਅੱਛਾ, ਸਾਢੇ ਚੌਂਹਠ ਜੋ।
ਹਾਂਜੀ।
ਅੱਛਾ ਜੀ, ਬਾਕੀ ਤੁਹਾਨੂੰ ਮੈਂ ਇਹ ਵੀ ਗੱਲ ਪੁੱਛਣੀ ਚਾਹੁੰਦਾ ਵੀ ਜਦੋਂ ਤੁਸੀਂ ਇਹ ਕੰਮ ਸਟਾਰਟ ਕੀਤਾ, ਹੁਣ ਤੱਕ ਤੁਹਾਡੇ ਪਰਿਵਾਰ ਦਾ ਵੀ ਤੁਹਾਡੇ ਨਾਲ ਯੋਗਦਾਨ ਰਿਹਾ ਤੇ ਜਾਂ ਥੋੜਾ ਖੁਦ ਹੀ ਤੁਸੀਂ ਕੀਤਾ ਹੈ?
ਇਹ ਭਾਜੀ ਬਿਨਾਂ ਪਰਿਵਾਰ ਤੋਂ ਸਪੋਰਟ ਤੋਂ ਇਹ ਜਾਨਵਰ ਨਹੀਂ ਰੱਖੇ ਜਾਂਦੇ।
ਅੱਛਾ ਜੀ।
ਫੈਮਿਲੀ ਦਾ ਵਿੱਚ ਸਹਿਯੋਗ ਬਹੁਤ ਹੋਣਾ ਚਾਹੀਦਾ।
ਹੂੰ।
ਹਾਂ, ਜਦੋਂ ਸਟਾਰਟਿੰਗ ਦੇ ਵਿੱਚ ਤੁਸੀਂ ਲੈ ਕੇ ਆਉਂਦੇ ਹੋ, ਉਦੋਂ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਆ।
ਹੂੰ ਹੂੰ
ਜਦੋਂ ਸਾਰੇ ਘੁਲ ਮਿਲ ਜਾਂਦੇ ਫਿਰ ਕੋਈ ਮੁਸ਼ਕਲ ਨਹੀਂ ਆਉਂਦੀ।
ਹੂੰ ਹੂੰ
ਫਿਰ ਜਿਵੇਂ ਆਪਾਂ ਸ਼ੌਂਕ ਰੱਖਦੇ, ਉਹਨਾਂ ਦਾ ਵੀ ਸ਼ੌਂਕ ਵੱਧ ਜਾਂਦਾ।
ਅੱਛਾ ਜੀ। ਬਾਕੀ ਇਹ ਜਿਹੜਾ ਇਹ ਤੁਸੀਂ ਮਾਝੇ ਬੈਲਟ ਤੋਂ ਹੁੰਦੇ ਜੋ, ਸਾਡੇ ਇੱਥੇ ਏਰੀਏ 'ਚ ਅ, ਮਾਝੇ 'ਚ ਘੋੜੀਆਂ ਦਾ ਥੋੜਾ ਕਰੇਜ਼ ਘੱਟ ਹੀ ਸੀ
ਹਾਂਜੀ।
ਹਾਂਜੀ।
ਤੇ ਤੁਹਾਨੂੰ ਥੋੜ੍ਹੀ ਮੁਸ਼ਕਿਲ ਨਹੀਂ ਹੋਈ ਇਸ ਚੀਜ਼ ਨੂੰ ਸੰਭਾਲਣ ਲੱਗਿਆ ਜਾਂ ਕਰਨ ਲੱਗਿਆ?
ਜਦੋਂ ਭਾਜੀ ਮੈਂ ਲੈ ਕੇ ਆਇਆ ਜਾਨਵਰ, ਉਦੋਂ ਫਾਰਮ ਮਤਲਬ ਬਹੁਤ ਘੱਟ ਸੀ ਆਪਣੇ ਇਲਾਕੇ ਦੇ ਵਿੱਚ, ਅਤੇ ਹੁਣ ਭਾਜੀ ਆਹ ਦੋ ਕੁ ਸਾਲ ਤੋਂ ਬਹੁਤ ਸ਼ੌਂਕ ਵੱਧ ਗਿਆ, ਬਹੁਤ ਵਧੀਆ ਵਧੀਆ ਲੋਕਾਂ ਨੇ ਫਾਰਮ ਤਿਆਰ ਕੀਤੇ ਨੇ ਵੀਰਾਂ ਨੇ।
ਹੂੰ ਹੂੰ ਅੱਛਾ, ਤੁਹਾਡੇ ਲਾਗੇ ਹੈ ਹੋਰ ਵੀ ਸੱਜਣ ਮਿੱਤਰ ਤੁਹਾਡੇ ਜਿਹੜੇ ਇਹ ਕੰਮ ਕਰਦੇ ਆ?
ਹਾਂਜੀ ਹਾਂਜੀ, ਮੇਰੇ ਤੋਂ ਮਤਲਬ ਪੰਦਰਾਂ ਵੀਹ ਵੀਹ ਕਿਲੋਮੀਟਰ ਦੀ ਦੂਰੀ 'ਤੇ ਹੈਗੇ ਨੇ ਚੰਗੇ ਫਾਰਮ।
ਅੱਛਾ, ਸੰਬੰਧ ਕਿਵੇਂ ਦੇ ਤੁਹਾਡੇ ਉਹਨਾਂ ਨਾਲ?
ਠੀਕ ਨੇ ਭਾਜੀ, ਸੰਬੰਧ ਠੀਕ ਨੇ, ਸਾਰੇ ਵੀਰ ਚੰਗੇ ਨੇ, ਸ਼ੌਂਕ ਪਾਲਣ ਡੇ ਆਪਣਾ।
ਹੂੰ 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 ਜਿਹੜਾ ਇਹ ਅਹ, ਜਿਹੜੇ ਤੁਸੀਂ ਘੋੜਾ ਪਾਲਿਆ ਜਾਂ ਘੋੜੀ ਪਾਲੀ ਆ, ਇਹ ਜਿਹੜਾ ਕਿਸਾਨੀ ਨਾਲ ਅਹ, ਅਹ, ਮਿਲਦਾ ਜੁਲਦਾ ਧੰਦਾ ਤੇ ਜਾਂ ਉਸ ਤੋਂ ਅਲੱਗ ਆ? ਇਹਦੇ ਫਾਇਦੇ ਕੀ ਆ, ਇਹਦਾ ਨੁਕਸਾਨ ਕੀ ਆ, ਇਸ ਬਾਰੇ ਦੱਸੋਗੇ ਸਾਨੂੰ ਕੁਝ?
ਹਾਂਜੀ ਭਾਜੀ, ਕਿਸਾਨੀ ਦੇ ਨਾਲ ਤੇ ਜੁੜਿਆ ਹੀ ਧੰਦਾ ਏ, ਕਿਉਂਕਿ ਕਿਸਾਨੀ ਦੇ ਨਾਲ ਇਹ ਜੁੜਿਆ ਧੰਦਾ ਤਾਂ ਹੈ ਕਿ ਇਹ ਬਹੁਤ ਲਾਹੇਵੰਦ ਹੈ।
ਹੂੰ ਹੂੰ ਹੂੰ
ਹਰ ਕਿਸਾਨ ਦੇ ਘਰ ਆਪਾਂ ਪੱਠੇ ਵੀ ਬੀਜਦੇ ਹਾਂ ਨਾ, ਤੂੜੀ ਹੁੰਦੀ ਹੈ, ਖੁਰਲੀ ਤੰਦ ਸਾਰਾ ਕੁਝ ਕਮਰੇ ਬਣੇ ਹੁੰਦੇ ਆ।
ਹੂੰ ਹੂੰ ਹੂੰ
ਅਤੇ ਉਹਦੇ ਨਾਲ ਇਹ ਹੈ ਕਿ ਆਪਾਂ ਕੋਈ ਵੀ ਜਾਨਵਰ ਸਟਾਰਟਿੰਗ ਦੇ ਵਿੱਚ ਸ਼ੁਰੂਆਤ ਕਰਕੇ ਲਿਆ ਸਕਦੇ ਹਾਂ, ਕੋਈ ਵੱਡਾ ਮਸਲਾ ਨਹੀਂ ਹੈਗਾ।
ਹੂੰ
ਹਾਂਜੀ, ਅਤੇ ਜੇ ਇਹਨੂੰ ਤਨੋਂ ਮਨੋਂ ਆਪਾਂ ਦਿਲੋਂ ਕਰਾਂਗੇ ਇਹ ਆਪਾਂ ਨੂੰ ਲਾਹੇਵੰਦ ਹੀ ਦਊਗਾ।
ਹੂੰ ਹੂੰ
ਜੇ ਆਪਾਂ ਲਿਆਉਣ ਤੋਂ ਪਹਿਲਾਂ ਹੀ ਸੋਚੀ ਜਾਵਾਂਗੇ ਵੀ ਹਾਂਜੀ ਮੈਨੂੰ ਇਹਦੇ 'ਚੋਂ ਕਿੰਨਾ ਕੁ ਮੁਨਾਫਾ ਆਊਗਾ, ਫਿਰ ਇਹਨੂੰ ਨਾ ਰੱਖੋ।
ਹੂੰ ਨਹੀਂ, ਆਮ ਲੋਕਾਂ ਦੇ ਵਿੱਚ ਇਹ ਗੱਲ ਸੁਣਨ ਨੂੰ ਵੀ ਮਿਲਦੀ ਹੈ ਵੀ ਜਿਹੜਾ ਇਹ ਜਿਹੜਾ ਧੰਦਾ ਵਾ, ਇਹ ਥੋੜ੍ਹਾ ਅਮੀਰਾਂ ਦੇ, ਇਹਦੇ ਲਈ ਖਰਚਾ ਬਹੁਤ ਚਾਹੀਦਾ।
ਭਾਜੀ ਅਮੀਰਾਂ ਦੀ ਅਤੇ ਗਰੀਬ ਦੀ ਇਹਦੇ ਵਿੱਚ ਕੋਈ ਗੱਲ ਹੀ ਨਹੀਂ ਹੈ, ਠੀਕ ਹੈ ਨਾ।
ਹੂੰ
ਇਹ ਬੰਦੇ ਦੇ ਅੰਦਰ ਸ਼ੌਂਕ ਅਤੇ ਜਜ਼ਬਾ ਹੋਣਾ ਚਾਹੀਦਾ।
ਹੂੰ
ਅਮੀਰੀ ਗਰੀਬੀ ਦਾ ਤਾਂ ਕੋਈ ਇਹਦੇ ਵਿੱਚ ਮਾਇਨੇ ਨਹੀਂ ਰੱਖਦੀਆਂ, ਮੈਂ ਵੇਖੀਆਂ ਚੀਜ਼ਾਂ ਇਹ।
ਹੂੰ ਹੂੰ
ਜਿਹਨੂੰ ਸ਼ੌਂਕ ਆ ਉਹਦੇ ਅੱਗੇ ਕੋਈ ਚੀਜ਼ ਨਹੀਂ ਅੜਦੀ, ਠੀਕ ਹੈ ਜੀ।
ਹੂੰ ਹੂੰ ਹੂੰ
ਸਟਾਰਟਿੰਗ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਚਲੋ ਜਿਵੇਂ ਬੱਚਾ ਮੈਂ ਲਿਆ ਸੀ ਉਦੋਂ ਅਣਜਾਣ ਸੀ ਆਪਾਂ, ਉਨੀ ਸਮਝ ਨਹੀਂ ਸੀ ਹੈਗੀ ਆਪਾਂ ਨੂੰ ਕਿ ਬੱਚਾ ਲੈਣ ਦੇ ਵਿੱਚ ਥੋੜ੍ਹੇ ਨਵੇਂ ਬੰਦੇ ਨੂੰ ਮੁਸ਼ਕਲਾਂ ਆਉਂਦੀਆਂ ਵਾ।
ਹੂੰ ਹੂੰ ਮੈਂ ਤੁਹਾਨੂੰ ਇਹ ਵੀ ਪੁੱਛਣਾ ਵੀ ਜਦੋਂ ਤੁਸੀਂ ਇਸ ਅ, ਕਿੱਤੇ ਦੇ ਨਾਲ ਜੁੜੇ ਸੀ, ਜਦੋਂ ਤੁਸੀਂ ਪਹਿਲੀ ਵਾਰੀ ਅ, ਘੋੜੀ ਲੈ ਕੇ ਆਏ, ਬੱਚਾ ਲੈ ਕੇ ਆਏ ਸੀ, ਵੀ ਤੁਹਾਨੂੰ ਇਹ ਇੰਨੀ ਨੌਲੇਜ ਤੇ ਹੈ ਨਹੀਂ ਸੀ ਇਸ ਚੀਜ਼ ਬਾਰੇ, ਤੁਹਾਡੀ ਸਭ ਤੋਂ ਜ਼ਿਆਦਾ ਹੈਲਪ ਕਿਹਨੇ ਕੀਤੀ ਵੀ ਜਿਹੜਾ ਤੁਹਾਡੇ ਕੋਲ ਐਡਾ ਵਧੀਆ ਜਾਨਵਰ ਹੁਣ ਇਸ ਟਾਈਮ ਹੈਗਾ?
ਹਾਂਜੀ। ਮੇਰੇ ਵੀਰ ਜੀ ਸੱਜਣ ਆ ਹਰਿਆਣੇ ਤੋਂ, ਨਫੇ ਸਿੰਘ ਸਰਪੰਚ ਜੀ ਨੇ, ਉਹਨਾਂ ਨਾਲ ਮੇਰਾ ਬਹੁਤ ਪਿਆਰ ਆ, ਭਰਾਵਾਂ ਨੂੰ ਹੀ ਆ।
ਅੱਛਾ ਜੀ। ਹੂੰ ਹੂੰ ਹੂੰ
ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ।
ਹੂੰ
ਬਾਕੀ ਭਾਜੀ ਜਦੋਂ ਕਿਸੇ ਚੀਜ਼ ਦੇ ਵਿੱਚ ਆਪਾਂ ਵਿਚਰਦੇ ਹਾਂ ਨਾ, ਫਿਰ ਐਟੋਮੈਟਿਕਲੀ ਬੰਦੇ ਦਾ ਤਜਰਬਾ ਵੱਧ ਜਾਂਦਾ, ਕਿਉਂਕਿ ਜਦੋਂ ਆਪਣੇ ਹੱਥੀਂ ਕਰੀਏ ਨਾ ਸਾਰਾ ਕੁਝ ਫੇਰ ਹੀ ਆਉਂਦਾ।
ਹੂੰ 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 ਹੂੰ
ਸੁਣੀਆਂ ਸੁਣਾਈਆਂ ਗੱਲਾਂ ਨਾਲ ਕੱਖ ਨਹੀਂ ਬਣਦਾ, ਜਦੋਂ ਆਪ ਕਰਾਂਗੇ ਨਾ ਫਿਰ ਸਾਰਾ ਕੁਝ ਆ ਜਾਂਦਾ।
ਹੂੰ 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 ਬਾਕੀ ਥੋੜ੍ਹਾ ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ ਵੀ ਅ, ਜਿਹੜਾ ਇਹ ਲੈਣ ਹੈ ਜਿਹੜੀ ਘੋੜਿਆਂ ਦੀ, ਇਹਦਾ ਮਤਲਬ ਵੀ ਆਪਣੇ ਸਰੀਰ ਨਾਲ ਕਿੰਨਾ ਕੁ ਸੰਬੰਧ ਹੈਗਾ ਇਹਦੇ ਨਾਲ?
ਹਾਂਜੀ, ਸਰੀਰ ਦੇ ਨਾਲ ਭਾਜੀ ਬਹੁਤ ਜ਼ਿਆਦਾ ਸੰਬੰਧ ਆ, ਕਿਉਂਕਿ ਜਿੱਦਾਂ ਵੇਖੋ ਮੋਰਨਿੰਗ ਉੱਠਦੇ ਆ ਆਪਾਂ, ਜਾਨਵਰ ਨੂੰ ਬਾਹਰ ਲੈ ਕੇ ਕੱਢਦੇ ਆ, ਚਾਹੇ ਰਿੰਗ 'ਚ ਲਾ ਲਓ ਜਾਂ ਆਪਾਂ ਰਾਈਡਿੰਗ ਲਈ ਲੈ ਕੇ ਜਾਂਦੇ ਹਾਂ ਜਾਨਵਰ ਨੂੰ, ਅਸੀਂ ਆਪਣੀ ਵੀ ਵਰਜਿਸ਼ ਹੁੰਦੀ ਆ।
ਹੂੰ। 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 ਹੂੰ।
ਜਦੋਂ ਆਪਾਂ ਰਾਈਡਿੰਗ ਕਰਦੇ ਹਾਂ, ਜਿਹੜੇ ਬੰ ਸੱਜਣਾ ਵੀਰਾਂ ਦੇ ਓਵਰ ਵੇਟ ਹੋ ਜਾਂਦੇ ਆ ਜਾਂ ਜਿਵੇਂ ਤੁਰਦੇ ਫਿਰਦੇ ਸਾਹ ਫੁੱਲਦਾ ਵਾ ਕਿ ਦੋ ਲਾਂਘਾਂ ਵੀ ਨਹੀਂ ਪੁੱਟਦੇ ਤੇ ਸਾਹ ਫੁੱਲੀ ਜਾਂਦਾ, ਉਹ ਵੀਰ ਵੀ ਇਹਨੂੰ ਜਾਨਵਰਾਂ ਨੂੰ ਰੱਖਣਗੇ ਤੇ ਉਹਨਾਂ ਦਾ ਵੀ ਸਰੀਰ ਜਿਹੜਾ ਫਿੱਟ ਰਹੂਗਾ।
ਹੂੰ। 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 ਹੂੰ।
ਰਾਈਡਿੰਗ ਦੇ ਜਿਹੜੇ ਕਰਦੇ ਆ ਆਪਾਂ, ਦਿਮਾਗ ਤੋਂ ਲੈ ਕੇ ਪੈਰਾਂ ਤੱਕ ਭਾਜੀ ਸਰੀਰ ਦੀ ਇਕੱਲੇ ਇਕੱਲੇ ਪੁਆਇੰਟ ਜਿਹੜੇ ਹਿਲਦੇ ਆ।
ਹੂੰ। ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ ਵੀ ਕਈ ਅ, ਤਗੜੇ ਘਰਾਂ ਦੇ ਬੱਚੇ ਆ, ਥੋੜ੍ਹੇ ਹੈ ਵੀ ਇਕੱਲੇ ਆ, ਸਾਰਾ ਦਿਨ ਫੋਨ 'ਤੇ, ਉਹਨਾਂ ਲਈ ਇਹ ਚੀਜ਼ ਥੋੜ੍ਹਾ ਮਨ ਪਰਚਾਵਾ ਜਾਂ ਦਿਲ ਲਾਉਣ ਵਾਲੀ ਵੀ ਚੀਜ਼ ਹੈਗੀ ਇਸ ਤਰ੍ਹਾਂ ਦਾ ਤੇ ਜਾਂ?
ਹਾਂਜੀ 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 ਭਾਜੀ, ਨਵੇਂ ਜਿੰਨੇ ਵੀ ਵੀਰ ਨੇ ਉਹ ਇਸ ਚੀਜ਼ ਦੇ ਨਾਲ ਜੁੜਨ, ਬਹੁਤ ਲਾਹੇਵੰਦ ਧੰਦਾ ਵਾ।
ਹੂੰ। ਹੂੰ।
ਤੇ ਫਿਰ ਭਾਜੀ ਇਹ ਜਿਵੇਂ ਮੰਨ ਲਓ ਅੱਜ ਕੱਲ੍ਹ ਦੇ ਬੱਚੇ ਇਕੱਲਾਪਨ ਬੜਾ ਮਹਿਸੂਸ ਕਰਦੇ ਨੇ, ਉਹ ਵੀ ਇਸ ਕਿੱਤੇ ਨਾਲ ਜੁੜਨ, ਕਿਉਂਕਿ ਇਹ ਗੁਰੂ ਛੇਵੇਂ ਪਾਤਸ਼ਾਹ ਦੀ ਸਵਾਰੀ ਆ
ਹੂੰ। ਹੂੰ। ਹੂੰ।
ਤੇ ਜਿਹੜਾ ਵੀ ਇਹਦੇ ਨਾਲ ਜੁੜੂਗਾ, ਤਨੋਂ ਮਨੋਂ ਸੇਵਾ ਕਰੂਗਾ, ਉਹਨੂੰ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਤਾਰਨਗੇ।
ਹੂੰ।
ਇਹ ਲਾਹੇਵੰਦ ਵਾਲਾ ਹੀ ਸੌਦਾ ਹੈ, ਘਾਟੇ ਵਾਲਾ ਨਹੀਂ ਸੌਦਾ।
ਅੱਛਾ ਜੀ। ਹੂੰ।
ਤੇ ਨਵੇਂ ਬੱਚੇ ਨਾਲ ਜੁੜਨਗੇ ਤੇ ਕਿੱਤਾ ਹੋਰ ਅੱਗੇ ਜਾਏਗਾ।
ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ, ਜਿੱਦਾਂ ਤੁਸੀਂ ਕਿਹਾ ਵੀ ਇਹ ਬੰਦੇ ਨੂੰ ਜੇ ਤੁਸੀਂ ਇਸ ਲਾਈਨ ਨਾਲ ਤਨੋਂ ਮਨੋਂ ਸੇਵਾ ਕਰੋਗੇ ਵੀ ਬੰਦੇ ਨੂੰ ਇਹ ਤਾਰਨਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਮਤਲਬ ਵੀ ਇਸ ਚੀਜ਼ ਦਾ ਅ, ਕ- ਕਿੰਨਾ ਕੁ ਪ੍ਰਭਾਵ ਪਿਆ?
ਮੇਰੀ ਭਾਜੀ ਜ਼ਿੰਦਗੀ 'ਚ ਤੇ ਬਹੁਤ ਜ਼ਿਆਦਾ ਫਰਕ ਲੱਗਾ ਅੱਗੇ ਨੂੰ, ਕਿਉਂਕਿ ਜਦੋਂ ਮੈਂ ਜਾਨਵਰ ਲੈ ਕੇ ਆਇਆ ਸੀ ਨਾ, ਉਹ ਤੋਂ ਮੈਨੂੰ ਤਿੰਨ ਸਾਲ ਪਹਿਲਾਂ ਮਤਲਬ ਮੇਰੇ ਸਰੀਰ ਦੇ ਵਿੱਚ ਕਾਫੀ ਦਿੱਕਤਾਂ ਹੈਗੀਆਂ ਸੀ।
ਹੂੰ। ਹੂੰ।
ਜਿਵੇਂ ਕਿ ਜਦੋਂ ਗਰਮੀ ਆਉਣੀ ਕਿ ਮਤਲਬ ਹਾਈ ਫੀਵਰ ਮੇਰਾ ਰਹਿੰਦਾ ਰਿਹਾ, ਉਤਰਦਾ ਨਹੀਂ ਰਿਹਾ।
ਹੂੰ।
ਥੋੜ੍ਹਾ ਜਿਹਾ ਕੰਮ ਕਰਨਾ ਤੇ ਮਤਲਬ ਫੀਵਰ ਰਹਿਣਾ ਮੈਨੂੰ ਬਹੁਤ ਜ਼ਿਆਦਾ।
ਹੂੰ।
ਮਲੇਰੀਆ ਹੋ ਗਿਆ ਸੀ ਮੈਨੂੰ ਚਾਰ ਸਾਲ, ਮਤਲਬ ਲਗਾਤਾਰ ਮੈਨੂੰ ਗਰਮੀਆਂ 'ਚ ਮਲੇਰੀਆ ਰਹਿੰਦਾ ਰਿਹਾ।
ਹੂੰ। ਹੂੰ।
ਫਿਰ ਮੈਂ ਜਦੋਂ ਲੈ ਕੇ ਆਇਆ ਜਾਨਵਰ, ਉਸ ਤੋਂ ਬਾਅਦ ਗੁਰੂ ਪਾਤਸ਼ਾਹ ਦੀ ਇੰਨੀ ਬਖਸ਼ਿਸ਼ ਹੋਈ, ਉਸ ਤੋਂ ਬਾਅਦ ਮੈਨੂੰ ਮਤਲਬ ਕਦੀ ਬੁਖਾਰ ਨਾਂ ਦੀ ਕੋਈ ਚੀਜ਼ ਮੇਰੇ ਲਾਗੇ ਵੀ ਨਹੀਂ ਆਈ।
ਇਹ ਅ, ਮੈਂ ਤੁਹਾਡੇ ਕੋਲੋਂ ਪਹਿਲੇ ਵੀ ਪੁੱਛਿਆ ਸੀ ਵੀ ਤੁਸੀਂ ਜਦੋਂ ਇਹ ਕਿੱਤੇ ਨੂੰ ਸ਼ੁਰੂ ਕੀਤਾ, ਪਹਿਲੇ ਤੁਸੀਂ ਕਟਿੰਗ ਵਾਲੇ ਸੀ, ਮੋਨੇ ਸੀ ਨਾ?
ਮੈਂ ਭਾਜੀ ਪਹਿਲਾਂ ਕੇਸ ਕਤਲ ਕਰਾਏ ਸੀ।
ਹੂੰ।
ਉਸ ਤੋਂ ਬਾਅਦ ਜਦੋਂ ਮੈਂ ਇਸ ਲਾਈਨ ਦੇ ਜੁੜਨ ਤੋਂ ਪਹਿਲਾਂ ਮੈਂ ਆਪਣਾ ਕੇਸ ਜਿਹੜੇ ਰੱਖਣੇ ਸ਼ੁਰੂ ਕਰਤੇ ਸੀ।
ਹੂੰ।
ਬਾਅਦ 'ਚ ਗੁਰੂ ਪਾਤਸ਼ਾਹ ਦੀ ਇੰਨੀ ਕੁ ਬਖਸ਼ਿਸ਼ ਹੋਈ ਕਿ ਹੌਲੀ ਹੌਲੀ ਆਪਾਂ ਗੁਰੂ ਦੇ ਲੜ ਦੇ ਨਾਲ ਲੱਗ ਗਏ।
ਹੂੰ। ਹੂੰ। ਹੂੰ।
ਹੁਣ ਪਰਮਾਤਮਾ ਦੀ ਕਿਰਪਾ ਸਾਡੇ 'ਤੇ ਕਿ ਕਰਨ ਕਰਾਉਣ ਵਾਲਾ ਤੇ ਮਾਲਕ ਹੀ ਆ ਜੀ।
ਹੂੰ। ਹੂੰ, ਬਸ ਵੀ ਰਸਤਾ ਇੱਕ ਤੁਹਾਨੂੰ ਉਹਨੇ ਦਿਖਾਇਆ, ਤੁਸੀਂ ਚੱਲ ਪਏ।
ਹਾਂਜੀ, ਰਸਤਾ ਜਿਹੜਾ ਆਪਾਂ ਨੂੰ ਲਾਈਨ ਚੰਗੀ ਚੁਣ ਲਈ ਆ।
ਹੂੰ।
ਹਾਂ, ਹੁਣ ਮੇਰੇ ਛੋਟੇ ਛੋਟੇ ਬੱਚੇ ਆਪਣੇ,
ਹੂੰ।
ਉਹਨਾਂ ਨੂੰ ਵੀ ਬਹੁਤ ਸ਼ੌਂਕ ਆ ਤੇ ਜਾਨਵਰਾਂ ਦੇ ਵਿੱਚ ਤੁਰੇ ਫਿਰਦੇ ਆ, ਕਦੀ ਜਾਨਵਰ ਨੇ ਕਦੀ ਲੱਤ ਲੁੱਤ ਨਹੀਂ ਮਾਰੀ।
ਹੂੰ। ਉਹ ਇਹ ਵੀ ਕਿਹਾ ਜਾਂਦਾ ਵੀ ਆਮ ਕਹਿੰਦੇ ਵੀ ਜਿਹੜੇ ਜਾਨਵਰ ਹੈ ਇਹਨਾਂ ਤੋਂ ਥੋੜ੍ਹਾ ਡਰ ਕੇ ਰਹੋ, ਲੱਤ ਮਾਰ ਦੇਣ ਜਾਂ ਐਵੇਂ ਉਵੇਂ।
ਭਾਜੀ ਡਰ ਕੇ ਉਹਨਾਂ ਲਈ ਆ ਜਿਹੜੇ ਜਾਨਵਰ ਲੈ ਆਉਂਦੇ ਆ, ਮੁੜ ਕੇ ਬੰਨ੍ਹ ਛੱਡਦੇ ਆ, ਉਹਨਾਂ ਦੇ ਕੋਲ ਨਹੀਂ ਜਾਂਦੇ।
ਹੂੰ ਹੂੰ। ਉਹਨਾਂ ਦੇ ਕੋਲ ਨਹੀਂ ਜਾਂਦੇ।
ਜਿਵੇਂ ਆਪਾਂ ਇਕੱਲਾਪਨ ਮਹਿਸੂਸ ਕਰਦੇ ਹਾਂ, ਜਾਨਵਰ ਵੀ ਕਰਦੇ ਆ।
ਹੂੰ ਹੂੰ
ਹੁਣ ਆਪਾਂ ਨੂੰ ਮੰਨ ਲਓ ਇੱਕ ਕਮਰੇ 'ਚ ਬੰਨ੍ਹਦੇ ਹਾਂ ਕੋਈ ਤੇ ਬਾਹਰੋਂ ਮਾਰਦੇ ਕੁੰਡੀ
ਹੂੰ ਹੂੰ ਹੂੰ
ਤੇ ਸਾਡੇ ਲਾਗੇ ਨਾ ਆਏ ਕੋਈ ਦੋ ਦਿਨ, ਤੇ ਸਾਨੂੰ ਵੀ ਚਿੜਚਿੜਾਪਨ ਮਹਿਸੂਸ ਹੋਣਾ।
ਹੂੰ
ਇਵੇਂ ਇਹਨਾਂ ਨੂੰ ਆ।
ਹੂੰ ਹੂੰ
ਜਿੰਨਾ ਆਪਾਂ ਇਹਨਾਂ ਨਾਲ ਘੁਲਾ ਮਿਲਾਂਗੇ, ਉਨਾ ਹੀ ਸਾਨੂੰ ਇਹ ਸਾਡੇ ਨਾਲ ਵਿਚਰਨਗੇ, ਵਧੀਆ ਡੀਲ ਕਰਦੇ ਨੇ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ। ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ ਵੀ ਤੁਹਾਡੇ ਪਰਿਵਾਰ ਦੇ ਵਿੱਚ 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 ਕੌਣ ਕੌਣ ਹੈ?
ਮੇਰੇ ਪਰਿਵਾਰ 'ਚ ਅਸੀਂ ਦੋ ਬ੍ਰਦਰ ਆ ਭਾਜੀ ਤੇ ਮਾਤਾ ਪਿਤਾ ਤੇ ਮੇਰੀ ਵਾਈਫ ਤੇ ਦੋ ਬੱਚੇ ਮੇਰੇ ਆ, ਬੇਟਾ ਬੇਟੀ, ਦੋ ਹੀ ਮੇਰੇ ਬ੍ਰਦਰ ਦੇ ਆ।
ਹੂੰ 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 ਹੂੰ।
ਹਾਂਜੀ।
ਅੱਛਾ ਅੱਛਾ, ਮਤਲਬ ਵੀ ਉਹ ਤੁਹਾਡੇ ਨਾਲ ਪੂਰਾ ਹੱਥ ਵਟਾਉਂਦੇ ਇਸ ਕੰਮ ਦੇ ਵਿੱਚ?
ਹਾਂਜੀ, ਮੇਰੇ ਬ੍ਰਦਰ ਨੂੰ ਵੀ ਹੁਣ ਮਤਲਬ ਪਹਿਲਾਂ ਨਹੀਂ ਸੀ ਉਹਦੀ ਰੁਚੀ ਹੈਗੀ ਇਹ, ਹੁਣ ਉਹਦਾ ਮਤਲਬ ਮ- ਮੇਰੇ ਨਾਲ ਹੀ ਉੱਠਦਾ ਸਵੇਰੇ।
ਹੂੰ ਹੂੰ।
ਆਪਾਂ ਭਾਜੀ ਕਿਸੇ ਤੇ ਡਿਪੈਂਡ ਨਹੀਂ ਹੈਗੇ, ਅਸੀਂ ਜੋ ਕਰਨਾ ਆਪਣੇ ਹੱਥੀਂ ਕਰਨਾ ਵਾ।
ਅੱਛਾ, ਮਤਲਬ ਵੀ ਤੁਸੀਂ ਕੋਈ ਮਤਲਬ ਵੀ ਜੋ ਵੀ ਕੰਮ ਕਰਦੇ ਤੁਸੀਂ ਦੋਨੋਂ ਭਰਾ ਆਪ ਹੀ ਕਰਦੇ ਹੋ?
ਹਾਂਜੀ। ਹਾਂਜੀ ਹਾਂਜੀ, ਦੋਵਾਂ, ਮੈਂ ਕੋਈ ਨਹੀਂ ਬੰਦਾ ਵਗੈਰਾ ਕੋਈ ਨਹੀਂ ਰੱਖਿਆ ਕੰਮ ਵਾਲਾ ਜੇ, ਬਸ ਆਪ ਹੀ ਸੇਵਾ ਕਰਨੀ ਆ।
ਹੂੰ। ਤੁਹਾਡਾ ਇਸ ਅ, ਇਹਨਾਂ ਤੋਂ ਬਿਨਾਂ ਤੁਹਾਡਾ ਹੋਰ ਕੀ ਕੰਮ ਹੈ ਦੋਨਾਂ ਬ੍ਰਦਰ ਦਾ ਤੁਹਾਡਾ?
ਮ- ਮੇਰਾ ਭਾਜੀ ਮੈਡੀਕਲ ਸਟੋਰ ਨੇ ਦੋਨਾਂ ਬ੍ਰਦਰਾਂ ਦੇ।
ਅੱਛਾ, ਦੋਨਾਂ ਬ੍ਰਦਰ ਦਾ ਹੀ। ਅੱਛਾ ਜੀ।
ਹਾਂਜੀ, ਠੀਕ ਹੈ, ਵਧੀਆ ਰੋਟੀ ਪਾਣੀ ਚੱਲਣ ਡਿਆ।
ਹੂੰ। ਤੁਸੀਂ ਇਹ, ਅ, ਜੇ ਤੁਹਾਡਾ ਮੈਡੀਕਲ ਸਟੋਰ ਹੈ ਤੇ ਤੁਸੀਂ ਅ, ਜਿਹੜੀ ਇਹ ਲਾਈਨ ਹੈ ਇਹਦੇ 'ਚ ਜਿਵੇਂ ਕਿਸੇ ਦਾ ਘੋੜਾ ਵਗੈਰਾ ਬਿਮਾਰ ਹੋ ਜੇ, ਤੁਸੀਂ ਉਸ ਬਾਰੇ ਦੱਸ ਸਕਦੇ ਦਰਸ਼ਕਾਂ ਨੂੰ ਤਾਂ ਨਹੀਂ ਜੇ ਕਿਤੇ ਲੋੜ ਪੈਣ ਤੇ?
ਹਾਂਜੀ ਭਾਜੀ, ਇੰਨੀ ਕੁ ਤੇ ਮਾਲਕ ਦੀ ਕਿਰਪਾ ਆ ਕਿ ਹੁਣ ਇਸ ਲਾਈਨ ਨਾਲ ਜੁੜੇ ਆ, ਆਪਾਂ ਨੂੰ ਇੰਨੀ ਕੁ ਨੌਲੇਜ ਹੈਗੀ ਆ।
ਹੂੰ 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 ਹੂੰ।
ਜੇ ਕਿਸੇ ਵੀਰ ਭਰਾ ਨੂੰ ਕੋਈ ਦਿੱਕਤ ਲੱਗਦੀ ਉਹ ਫੋਨ 'ਤੇ ਆਪਾਂ ਨੂੰ ਪੁੱਛ ਸਕਦਾ।
ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ, ਉਹ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦਾ?
ਹਾਂਜੀ, ਹਾਂ। ਹਾਂਜੀ, ਆਉਣ ਵੀਰ ਜੀ, ਜ਼ਰੂਰ ਆਉਣ।
ਤੇ ਜੇ ਕਿਸੇ ਨੇ ਜਾਨਵਰ ਦੇਖਣੇ ਆ, ਉਹ ਤੁਹਾਡੇ ਘਰੇ ਵੀ ਆ ਕੇ ਦੇਖ ਸਕਦਾ ਵੀ ਤੁਸੀਂ ਕਿਵੇਂ ਰੱਖੇ, ਉਹਨਾਂ ਨੂੰ ਕੀ ਕੀ ਅ, ਦਿੰਦੇ ਹੋ।
ਹਾਂਜੀ ਹਾਂਜੀ, welcome ਭਾਜੀ, ਕੋਈ ਗੱਲ ਨਹੀਂ। ਹਾਂਜੀ।
ਤੇ ਬਾਕੀ ਜੇ ਕਿਸੇ ਦਾ ਜਾਨਵਰ ਨੂੰ ਕੋਈ ਪ੍ਰੋਬਲਮ ਹੈਗੀ ਆ, ਤੇ ਉਹ ਤੁਹਾਨੂੰ ਮਤਲਬ ਵੀ ਤੁਸੀਂ ਉਹਨੂੰ ਅ, ਉਹ ਤੁਹਾਨੂੰ ਕਾਲ ਕਰਨ, ਤੁਸੀਂ ਦੱਸ ਵੀ ਸਕਦੇ ਹੋ ਵੀ ਇਸ ਦਾ।
ਹਾਂਜੀ। ਹਾਂਜੀ ਹਾਂਜੀ ਵੀਰ ਜੀ, ਆਪਾਂ ਸਹੀ ਰਾਹ ਪਾਵਾਂਗੇ, ਇਹ ਨਹੀਂ ਵੀ ਉਹ ਹੋਰ ਨਹੀਂ ਉਲਝਾਵਾਂਗੇ, ਜਿੰਨੀ ਕੁ ਨੌਲੇਜ ਹੋਊਗੀ ਸਹੀ ਤਰੀਕੇ ਨਾਲ ਦੱਸਾਂਗੇ।
ਹੂੰ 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 ਹੂੰ।
ਹਾਂਜੀ।
ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਸੀ ਉਦੋਂ, ਹੁਣ ਤੁਹਾਡੇ ਕੋਲ ਕਾਫੀ ਨੌਲੇਜ ਹੈ ਇਹ ਇਸ ਲਾਈਨ ਬਾਰੇ, ਮਤਲਬ ਵੀ ਤੁਸੀਂ ਇਹ ਕ- ਕਿਸੇ ਕੋਲੋਂ ਸਿੱਖਿਆ ਜਾਂ ਪੜ੍ਹਿਆ ਤੇ ਜਾਂ ਤੁਹਾਡਾ ਖੁਦ ਦਾ ਤਜਰਬਾ ਇਹ?
ਹਾਂਜੀ। ਹਾਂਜੀ। ਕੁਝ ਭਾਜੀ ਸਿੱਖਿਆ ਵੀ ਹੁੰਦਾ, ਕੁਝ ਜਦੋਂ ਹੱਥੀਂ ਆਪ ਨੂੰ ਕੋਈ ਮੁਸ਼ਕਲ ਪੈਂਦੀ ਹੈ ਨਾ, ਫਿਰ ਬੰਦੇ ਦਾ ਤਜਰਬਾ ਆਟੋਮੈਟਿਕ ਹੀ, ਜੇ ਬੰਦੇ ਦੇ ਮਨ ਦੇ ਵਿੱਚ ਰੁਚੀ ਹੋਵੇ ਨਾ ਕਿ ਆਹ ਮੁਸ- ਮੇਰੇ ਜਾਨਵਰ ਨੂੰ ਆਹ ਮੁਸੀਬਤ ਆ, ਇਹਨੂੰ ਮੈਂ ਕਿੱਦਾਂ ਇਹਨੂੰ ਬਹਾਲ ਕਰਨਾ, ਫਿਰ ਆਟੋਮੈਟਿਕਲੀ ਬੰਦੇ ਨੂੰ ਨੌਲੇਜ ਆ ਜਾਂਦੀ ਆ।
ਹੂੰ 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 ਹੂੰ। ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ ਵੀ ਜੇ ਕਿਸੇ ਨਵੇਂ ਬੰਦੇ ਨੇ ਇਹ ਕੰਮ ਸ਼ੁਰੂ ਕਰਨਾ ਹੋਵੇ, ਉਹਨੂੰ ਕਿਵੇਂ ਸ਼ੁਰੂ ਕਰਨਾ ਚਾਹੀਦਾ?
ਹਾਂਜੀ।
ਅ, ਵੱਡਾ ਜਾਨਵਰ ਲਿਆਉਣਾ ਚਾਹੀਦਾ ਜਾਂ ਛੋਟਾ ਜਾਨਵਰ, ਵੀ ਜਿਹਦੇ ਨਾਲ ਉਹਨੂੰ ਨੁਕਸਾਨ ਨਾ ਹੋਵੇ?
ਭਾਜੀ ਸਟਾਰਟਿੰਗ ਦੇ ਵਿੱਚ ਤੇ ਗੱਭਣ ਘੋੜੀ ਲੈਣੀ ਚਾਹੀਦੀ ਆ ਨਵੇਂ ਬੰਦੇ ਨੂੰ, ਕਿਉਂਕਿ ਵੱਡੀ ਘੋੜੀ ਜਿਹੜੀ ਹੋਊਗੀ ਉਹਦੀਆਂ ਆਦਤਾਂ ਜਿਹੜੀਆਂ ਥੋੜ੍ਹੀਆਂ ਸਹੀ ਹੋਣਗੀਆਂ, ਕਿਉਂਕਿ ਬੱਚੇ ਜਿਹੜੇ ਥੋੜ੍ਹੇ ਇਲਤੀ ਹੁੰਦੇ ਆ, ਉਹਨੂੰ ਨਵੇਂ ਬੰਦੇ ਨੂੰ ਪਾਲਣਾ ਥੋੜ੍ਹਾ ਔਖਾ ਹੁੰਦਾ, ਤਿਆਰ ਕਰਨਾ ਬੜਾ ਔਖਾ ਭਾਜੀ।
ਹੂੰ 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 ਥੋੜ੍ਹਾ ਸਾਂਭਣਾ ਔਖਾ। ਹੂੰ
ਅਤੇ ਜਿਹੜੀ ਬਣੀ ਬਣਾਈ ਘੋੜੀ ਆ, ਇੱਕ ਤਾਂ ਗੱਭਣ ਹੋਊਗੀ, ਹੋਰ ਦਿਨਾਂ ਚੌਂ ਮਹੀਨੇ ਪੰਜ ਛੇ ਮਹੀਨੇ ਦੀ ਗੱਭਣ ਲਵੇ, ਮੁੜ ਕੇ ਜਦੋਂ ਘੋੜੀ ਸੂੰਦੀ ਆ, ਬੱਚਾ ਹੁੰਦਾ ਵਾ, ਫਿਰ ਐਟੋਮੈਟਿਕਲੀ ਪਰਿਵਾਰ ਦਾ ਵੀ ਲਗਾਅ ਵੱਧ ਜਾਂਦਾ ਵਾ, ਬੰਦੇ ਦਾ ਵੀ ਵੱਧ ਜਾਂਦਾ ਵੀ ਹਾਂ ਯਾਰ ਮੈਂ ਘੋੜੀ ਲਿਆਂਦੀ ਆ, ਇੱਕ ਤੋਂ ਦੋ ਹੋ ਗਈਆਂ, ਐਟੋਮੈਟਿਕਲੀ ਫਿਰ ਬੰਦੇ ਦਾ ਰੁਝਾਨ ਵੱਧਦਾ ਵਾ।
ਹੂੰ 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 ਹੂੰ
ਅਤੇ ਜਿੱਦਾਂ ਬੱਚਾ ਵਾ ਉਹ ਸਟਾਰਟਿੰਗ ਦੇ ਵਿੱਚ ਨਹੀਂ ਲੈਣਾ ਚਾਹੀਦਾ।
ਸਟਾਰਟਿੰਗ 'ਚ ਨਹੀਂ ਲੈਣਾ ਚਾਹੀਦਾ। ਮੈਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਇਸ ਲਾਈਨ 'ਚ ਨਵੇਂ ਨਵੇਂ ਪਏ, ਤਾਂ ਹੁਣ ਤੁਸੀਂ ਕਾਫੀ ਪੁਰਾਣੇ ਹੋ ਗਏ ਹੋ, ਤੁਹਾਡੇ ਕੋਲ ਹੁਣ ਇਸ ਟਾਈਮ ਦੋ ਜਾਨਵਰ ਆ, ਤੁਹਾਡੇ ਜਾਣ ਪਛਾਣ 'ਚ ਕਿੰਨਾ ਕੁ ਫਰਕ ਪਿਆ?
ਹਾਂਜੀ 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 ਹਾਂਜੀ।
ਮਤਲਬ ਵੀ
ਜਾਣ ਪਛਾਣ ਦੇ ਵਿੱਚ ਤੇ ਭਾਜੀ ਬਹੁਤ ਜ਼ਿਆਦਾ ਫਰਕ ਪੈਂਦਾ।
ਮਤਲਬ ਵੀ ਜਾਂ ਸਟੱਡ ਫਾਰਮ ਜਾਂ ਜਿਹੜੇ ਪੁਰਾਣੇ ਲੋਕ ਆ ਜਾਂ ਡਾਕਟਰ, ਇਹਨਾਂ ਦੇ ਨਾਲ।
ਹਾਂਜੀ ਹਾਂਜੀ ਹਾਂਜੀ। ਭਾਜੀ ਇਹ ਸਭ ਤੋਂ ਵਧੀਆ ਕਿੱਤਾ ਵੀ ਹੈਗਾ ਅਤੇ ਜਾਣ ਪਛਾਣ ਬਹੁਤ ਵਧਾਉਂਦਾ।
ਹੂੰ
ਜਿੱਥੇ ਤੁਸੀਂ ਕਦੀ ਪਹੁੰਚ ਨਹੀਂ ਨਾ ਸਕਦੇ, ਉੱਥੇ ਵੀ ਤੁਹਾਡੇ ਲਿੰਕ ਬਣ ਜਾਂਦੇ ਆ, ਕਿ ਚੰਗੇ ਚੰਗੇ ਬੰਦਿਆਂ ਨਾਲ ਸੰਬੰਧ ਬਣਦੇ ਆ, ਕਿਉਂਕਿ ਘੋੜੇ ਘੋੜੀਆਂ ਜਿੰਨੇ ਵੀ ਰੱਖਦੇ ਨੇ ਉਹ ਸਾਰੇ ਰਾਜੇ ਹੀ ਨੇ, ਕਿਉਂਕਿ ਇਹ ਮਾੜੀ ਮੋਟੀ ਖੇਡ ਨਹੀਂ ਹੈਗੀ।
ਹੂੰ ਅੱਛਾ ਜੀ। ਹੂੰ ਹੂੰ
ਜ਼ਰੂਰੀ ਨਹੀਂ ਪੈਸੇ ਦੇ ਪੱਖੋਂ ਨਹੀਂ, ਇਹਦਾ ਸ਼ੌਂਕ ਹੀ ਬੜੇ ਸਬਰ ਵਾਲਾ ਬੰਦਾ ਰੱਖ ਸਕਦਾ ਇਹਨੂੰ।
ਹੂੰ ਹੂੰ ਹੂੰ
ਜਿਵੇਂ ਆਪਾਂ ਆਖੀਏ ਨਾ ਵੀ ਇਹ ਛੂਹ ਮੰਤਰ ਵਾਲਾ ਕੰਮ ਨਹੀਂ ਵੀ ਲਿਆਂਦਾ ਅਤੇ ਵੱਡਾ ਕਰ ਲਿਆ ਉਹਨੂੰ, ਉਹ ਚੱਕਰ ਨਹੀਂ, ਸਬਰ ਬੜਾ ਵੱਡਾ ਇਹਦੇ ਵਿੱਚ ਚਾਹੀਦਾ।
ਹੂੰ ਬਾਕੀ ਜੇ ਕੋਈ ਨਵਾਂ ਵੀਰ ਭਰਾ ਕੋਈ ਮਤਲਬ ਵੀ ਇਹ ਕੰਮ ਸ਼ੁਰੂ ਕਰੇ, ਉਹਨੂੰ ਸਟਾਰਟਿੰਗ ਦੇ ਵਿੱਚ ਮਤਲਬ ਵੀ ਜਾਨਵਰ ਦੇ ਬਿਮਾਰੀ ਪ੍ਰਤੀ ਜਾਂ ਹੋਰ ਕੀ ਕੀ ਮਤਲਬ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ?
ਹਾਂਜੀ ਭਾਜੀ ਹੁਣ ਤੇ ਇੰਨੀ ਮੁਸ਼ਕਲ ਨਹੀਂ ਹੈਗੀ, ਹੁਣ ਤੇ ਆਪਣੇ ਏਰੀਏ 'ਚ ਵੀ ਚੰਗੇ ਚੰਗੇ ਡਾਕਟਰ ਨੇ, ਕੋਈ ਹੁਣ ਵੱਡਾ ਮਸਲਾ ਨਹੀਂ ਹੈਗਾ।
ਹਾਂ। ਹੂੰ ਹੂੰ ਬਾਕੀ ਕਿਹੜੀ ਕਿਹੜੀ ਖਾਸ ਗੱਲਾਂ ਦਾ ਮਤਲਬ ਧਿਆਨ ਰੱਖਿਆ ਜਾਏ?
ਜ਼ਿਆਦਾ ਭਾਜੀ ਇਹਨਾਂ ਦਾ ਖਾਣ ਪਾਣ ਦੇ ਵਿੱਚ, ਜਿਵੇਂ ਮੰਨ ਲਓ ਤੂੜੀ ਆ, ਤੂੜੀ ਨੂੰ ਚੰਗੀ ਤਰੀਕੇ ਨਾਲ ਛਾਣੋ ਫਿਰ ਪਾਓ, ਅਤੇ ਜ਼ਿਆਦਾ ਹਰਿਆ ਨਾ ਪਾਓ।
ਹੂੰ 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 ਹੂੰ
ਪੰਜਾਹ ਪਰਸੈਂਟ ਤੂੜੀ ਹੋਵੇ, ਪੰਜਾਹ ਕੁ ਪਰਸੈਂਟ ਹਰਿਆ।
ਹੂੰ ਹੂੰ ਤੁਸੀਂ
ਅਤੇ ਜਿਵੇਂ ਹੁਣ ਨੀਰਾ ਆਉਂਦਾ, ਨੀਰਾ ਪਾ ਦਿਓ ਜਾਨਵਰ, ਉਹਨੂੰ ਵੀ ਛਾਣ ਕੇ ਪਾਓ।
ਹੂੰ ਨੀਰਾ ਤੁਸੀਂ ਦਰਸ਼ਕਾਂ ਨੂੰ ਦੱਸ ਸਕਦੇ ਵੀ ਨੀਰਾ ਕਿਹਨੂੰ ਕਹਿੰਦੇ, ਮਤਲਬ ਲੋਕੀ ਜਿਵੇਂ?
ਨੀਰਾ ਭਾਜੀ ਆ ਮੂੰਗਫਲੀ ਦਾ, ਜਦੋਂ ਮੂੰਗਫਲੀ ਦੀ ਜਿਹੜੀ ਫਸਲ ਹੈ ਇਹਦੇ ਪੱਤੇ ਹੁੰਦੇ ਆ, ਉਹ ਜਦੋਂ ਕਟਾਈ ਕਰਕੇ ਮੂੰਗਫਲੀ ਵਿੱਚੋਂ ਕੱਢ ਲੈਂਦੇ ਆ ਪੱਤੇ, ਜਿੱਦਾਂ ਤੂੜੀ ਦਾ ਢੇਰ ਇੱਦਾਂ ਲੱਗਾ ਹੁੰਦਾ, ਉਹ ਰਾਜਸਥਾਨੀ ਫਿਰ ਉੱਥੋਂ ਉੱਧਰ ਰਾਜਸਥਾਨ ਦੀ ਫਸਲ ਹੈ।
ਹੂੰ ਜੀ। ਹੂੰ ਇਹ ਰਾਜਸਥਾਨ ਦੀ ਆ।
ਹਾਂਜੀ
ਉੱਥੋਂ ਸੌਖੇ ਤਰੀਕੇ ਨਾਲ ਆ ਜਾਂਦੀ ਇੱਥੇ?
ਹਾਂਜੀ, ਉਹਨਾਂ ਕੋਲ ਗੱਡੀਆਂ ਹੁੰਦੀਆਂ, ਉਹ ਜਿੰਨਾ ਤੁਹਾਨੂੰ ਲੋੜ ਹੁੰਦੀ ਆ ਉਹ ਆ ਜਾਂਦਾ।
ਅੱਛਾ ਇਹ ਅੱਛਾ ਅੱਛਾ, ਮਤਲਬ ਇਹ ਤੁਹਾਨੂੰ ਕੁਇੰਟਲ ਦੇ ਹਿਸਾਬ ਨਾਲ ਮਿਲੇਗਾ ਇਹ ਵੀ।
ਹਾਂਜੀ, ਇਹ ਕੁਆਂਟਲਾਂ ਨਾਲ ਛੋਟੀ ਗੱਡੀ 'ਚ ਤੀਹ ਪੈਂਤੀ ਕੁਆਂਟਲ ਆ ਜਾਂਦਾ ਵਾ।
ਹੂੰ ਹੂੰ ਹੂੰ
ਹਾਂਜੀ, ਜਿਵੇਂ ਇੱਕ ਘੋੜੀ ਰੱਖੀ ਆ, ਜੇ ਉਹ ਹੋਰ ਨਹੀਂ ਜ਼ਿਆਦਾ ਪਾਉਂਦਾ ਤੂੜੀ ਤੰਦ, ਇੱਕ ਗੱਡੀ ਦੇ ਨਾਲ ਮਤਲਬ ਉਹਦਾ ਸਾਲ ਖੰਡ ਵਧੀਆ ਲੰਘ ਜਾਂਦਾ।
ਹੂੰ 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 ਹੂੰ
ਅਤੇ ਦਾਣਾ ਪਾਣੀ ਜਿਹੜਾ ਵਾ ਉਹਨੂੰ ਸਾਫ ਸੁਥਰਾ ਪਾਓ, ਖੁਰਲੀ ਖਰਲੀ ਉਹਦੀ ਸਾਫ ਸਫਾਈ ਰੱਖੋ, ਪਾਣੀ ਉਹਨੂੰ ਟਾਈਮ ਨਾਲ।
ਹੂੰ ਹੂੰ
ਇਹ ਜਾਨਵਰ ਦੀ ਇੱਕ ਖਾਸੀਅਤ, ਇਹਨੂੰ ਭੁੱਖਾ ਭਾਵੇਂ ਰੱਖ ਲਓ, ਕੋਈ ਗੱਲ ਨਹੀਂ, ਪਰ ਇਹਨੂੰ ਪਾਣੀ ਤੋਂ ਨਹੀਂ ਵਾਂਝਾ ਰੱਖ ਸਕਦੇ।
ਹੂੰ ਅੱਛਾ ਜੀ।
ਹਾਂਜੀ, ਪਾਣੀ ਇਹਦੇ ਲਈ ਬਹੁਤ ਜ਼ਰੂਰੀ ਹੈ।
ਹੂੰ ਹੂੰ।
ਟਾਈਮ ਦੀ ਟਾਈਮ ਪਾਣੀ, ਸਾਫ਼ ਸਫਾਈ, ਖਰਖਰਾ ਬੁਰਸ਼ ਵਧੀਆ ਤਰੀਕੇ ਨਾਲ ਸਾਫ਼ ਸਫਾਈ ਨਵਾ ਕੇ ਰੱਖੋ।
ਹੂੰ ਹੂੰ
ਹੁਣ ਜਿਵੇਂ ਗਰਮੀਆਂ ਵਾ, ਗਰਮੀਆਂ ਦੇ ਵਿੱਚ ਟਾਈਮ ਪੰਜ ਸੱਤ ਵਾਰੀ ਪਾਣੀ ਪਿਆਓ ਜਾਨਵਰ ਨੂੰ, ਸਾਫ਼ ਸਫਾਈ ਰੱਖੋ ਅਤੇ ਕੋਈ ਗੱਲ ਨਹੀਂ, ਵੱਡੀ ਮੁਸ਼ਕਿਲ ਨਹੀਂ ਹੈਗੀ ਵੀ ਜੇ ਆਪਾਂ ਕਹਿ ਦਈਏ ਵੀ ਇਹਨੂੰ ਬੜਾ ਔਖਾ ਪਾਲਣਾ।
ਹੂੰ ਹੂੰ ਹੂੰ
ਜੇ ਬੰਦੇ ਦੇ ਮਨ 'ਚ ਸ਼ੌਂਕ ਹੈ ਨਾ, ਫਿਰ ਕੋਈ ਔਖੀ ਗੱਲ ਨਹੀਂ ਹੈਗੀ।
ਹੂੰ। ਤੁਹਾਡੀ ਲਾਈਨ ਦੇ ਵਿੱਚ ਜਿੱਦਾਂ ਇੱਕ ਡੇਢ ਤੋਂ ਦੋ ਲੱਖ ਦੀ ਘੋੜੀ ਆ, ਤੁਹਾਡੀ ਲਾਈਨ ਦੇ ਵਿੱਚ ਠੱਗ ਵੀ ਬੜੇ ਬੜੇ ਤਗੜੇ ਬੈਠੇ ਆ ਵੀ ਜਿਹੜੇ ਉਹ ਚੀਜ਼ ਨੂੰ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਦਾ ਦੱਸ ਕੇ ਵੇਚ ਦਿੰਦੇ, ਨਵੇਂ ਬੰਦੇ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ। ਉਹ ਤੇ ਵੀਰ ਜੀ ਹਰ ਕੰਮ ਦੇ ਵਿੱਚ, ਹਰ ਲਾਈਨ ਦੇ ਵਿੱਚ ਹੁੰਦੇ ਆ ਚੰਗੇ ਮਾੜੇ ਬੰਦੇ, ਉਹ ਨਹੀਂ ਗੱਲ।
ਹੂੰ ਹੂੰ।
ਪਰ ਇਹ ਆ ਵੀ ਹੁਣ ਜਿਹੜੀਆਂ ਘੋੜੀਆਂ ਦਾ ਕਿੱਤਾ ਨਾ ਬਹੁਤ ਅੱਗੇ ਜਾ ਚੁੱਕਿਆ।
ਹੂੰ ਹੂੰ
ਹੁਣ ਇਹਦੇ ਵਿੱਚ ਬੜੇ ਬੜੇ ਚੰਗੇ ਬਿਜ਼ਨਸਮੈਨ ਆ ਗਏ ਬੰਦੇ।
ਹੂੰ।
ਅਤੇ ਇਹ ਆ ਵੀ ਘੋੜੀ ਜਿਹੜੀ ਆਪਣੀ ਜੇਬ ਵੇਖ ਕੇ ਲਓ, ਕਿਸੇ ਦੇ ਕਹਿਣ 'ਤੇ ਨਾ ਲਓ ਵੀ ਉਹ ਦਸ ਲੱਖ ਦੀ ਹੈ ਜਾਂ ਵੀਹ ਲੱਖ ਦੀ, ਮੈਂ ਉਨੇ ਹੀ ਖਰਚਣੇ ਆ।
ਹੂੰ ਹੂੰ।
ਦੋ ਚਾਰ ਪੰਜ ਲੱਖ ਲਾ ਕੇ ਵੀ ਆਪਾਂ ਜਾਨਵਰ ਲੈ ਸਕਦੇ ਹਾਂ, ਜ਼ਰੂਰੀ ਨਹੀਂ।
ਜਿੱਦਾਂ ਆਪਾਂ ਕੋਈ ਸਸਤੀ ਘੋੜੀ ਜੇ ਕਿਸੇ ਵੀਰ ਭਰਾ ਨੇ ਲਈ ਆ, ਉਸ ਤੋਂ ਹੀ ਚੰਗਾ ਵਛੇਰਾ ਜਾਂ ਵਛੇਰੀ ਲੈ ਸਕਦੇ ਉਹਦੇ ਤੋਂ?
ਹਾਂਜੀ। ਉਹ ਭਾਜੀ ਗੱਲ ਆਉਂਦੀ ਆ ਘੋੜੀ ਦੀਆਂ ਬਣਤਰਾਂ ਦੀ।
ਅੱਛਾ ਜੀ।
ਜਿਹੜੇ ਚੰਗੀ ਬਲੱਡ ਲਾਈਨ ਦੇ ਬੱਚੇ ਆ ਜਾਂ ਘੋੜੀਆਂ ਨੇ, ਉਹਨਾਂ ਨੇ ਤੇ ਚੰਗਾ ਹੀ ਪੈਦਾ ਕਰਨਾ।
ਹੂੰ ਹੂੰ ਹੂੰ
ਜਿਹੜੀਆਂ ਆਮ ਜਾਨਵਰ ਨੇ, ਥੋੜ੍ਹੇ ਜਿਹੜੇ ਨਾਲ ਦਰਮਿਆਨੇ ਨੇ, ਉਹਨਾਂ ਨੇ ਭਾਜੀ ਕਿਸਮਤ ਹੀ ਆ, ਬੰਦੇ ਦਾ ਲੱਕ ਹੀ ਆ, ਚੰਗਾ ਵੀ ਆ ਸਕਦਾ ਜਾਂ ਦਰਮਿਆਨਾ ਵੀ ਆ ਸਕਦਾ।
ਹੂੰ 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 ਹੂੰ
ਹਾਂਜੀ, ਉਹ ਜਦੋਂ ਬੰਦੇ ਦੀ ਰੁਚੀ ਵੱਧ ਜਾਂਦੀ ਹੈ ਨਾ, ਫਿਰ ਆਟੋਮੈਟਿਕਲੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਮੈਂ ਮੇਰੀ ਘੋੜੀ ਇੱਦਾਂ ਦੀ ਆ, ਮੈਨੂੰ ਕਿਹੜੇ ਘੋੜੇ ਤੋਂ ਮੇਟ ਕਰਾਉਣੀ ਚਾਹੀਦੀ।
ਹੂੰ ਹੂੰ ਹੂੰ। ਇਹ ਜਿਹੜਾ ਇਹ, ਅ, ਜਿਹੜਾ ਇਹ ਜਾਨਵਰ ਆ, ਕਈ ਆਮ ਘਰਾਂ ਦੇ ਬੱਚੇ ਜਾਂ ਬਜ਼ੁਰਗ ਕੋਈ ਵੀ ਡਿਪਰੈਸ਼ਨ 'ਚ ਚਲੇ ਜਾਂਦੇ ਜਾਂ ਕੋਈ, ਉਹਨਾਂ ਨੂੰ ਇਸ ਲਾਈਨ ਦੇ ਵਿੱਚ ਆਉਣਾ ਚਾਹੀਦਾ।
ਹਾਂਜੀ
ਇਸ ਨਾਲ ਅ, ਜਿਹੜੀ ਉਹਨਾਂ ਦੀ ਮੈਂਟਲੀ ਹੈਲਥ ਹੈ ਕਾਫੀ ਤੱਕ ਹੱਦ ਤੱਕ ਸੁਧਰ ਸਕਦੀ ਜਾਂ ਨਹੀਂ ਕੋਈ?
ਹਾਂਜੀ, ਬਹੁਤ ਭਾਜੀ ਬਹੁਤ।
ਹੂੰ
ਕਈਆਂ ਦੀਆਂ ਮਿਸਾਲਾਂ ਨੇ ਇਹਦੇ ਵਿੱਚ, ਕਈ ਜਿਹੜੇ ਮਤਲਬ ਡਿਪਰੈਸ਼ਨ 'ਚ ਸੀ, ਇਕੱਲਾਪਨ ਮਹਿਸੂਸ ਕਰਦੇ ਸੀ।
ਹੂੰ ਹੂੰ
ਇਹ ਭਾਜੀ ਜਦੋਂ ਇਹਦੇ ਲਾਗੇ ਜਾਂਦੇ ਆ ਨਾ, ਤੇ ਸਾਰਾ ਕੁਝ ਹੀ ਭੁੱਲ ਜਾਂਦਾ, ਸਾਰੀਆਂ ਚਿੰਤਾਵਾਂ ਜਿੰਨੀਆਂ ਮਨ 'ਚ ਵਹਿਮ ਭਰਮ ਸਭ ਨਿਕਲ ਜਾਂਦੇ ਆ।
ਹੂੰ ਹੂੰ ਹੂੰ
ਇਹਨਾਂ ਦੀ ਬਸ ਸੇਵਾ ਕਰੋ ਤਨੋਂ ਮਨੋਂ, ਡਿਪਰੈਸ਼ਨ ਨਾਂ ਦੀ ਚੀਜ਼ ਤੇ ਤੁਹਾਡੇ ਲਾਗੇ ਨਹੀਂ ਆਉਣੀ।
ਹੂੰ ਹੂੰ। ਜਦੋਂ ਤੁਸੀਂ ਇਸ ਕੰਮ ਦੀ ਸ਼ੁਰੂਆਤ ਕੀਤੀ ਸੀ, ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਡੀ ਮਤਲਬ ਵੀ ਅ, ਆਰਥਿਕ ਅਵਸਥਾ ਜਾਂ ਮਤਲਬ ਤੁਹਾਡੀ ਮੈਂਟਲੀ ਜਾਂ ਸਰੀਰਕ ਕਿੰਨਾ ਕੁ ਫਰਕ ਪਿਆ, ਮਤਲਬ ਵੀ ਇਸ ਬਾਰੇ ਤੁਸੀਂ ਦੱਸੋਗੇ ਥੋੜ੍ਹਾ ਜਿਹਾ?
ਹਾਂਜੀ ਹਾਂਜੀ, ਮੇਰੀ ਜ਼ਿੰਦਗੀ 'ਚ ਤੇ ਕਾਫੀ ਬਦਲਾਅ ਆਏ ਨੇ ਅੱਗੇ ਨਾਲੋਂ, ਕਿਉਂਕਿ ਅਸੀਂ ਜਦੋਂ ਲੈ ਕੇ ਆਏ ਸੀ ਨਾ, ਆਪਾਂ ਮੁਨਾਫੇ ਲਈ ਜਾਂ ਪੈਸੇ ਕਮਾਉਣ ਦੇ ਚੱਕਰਾਂ 'ਚ ਨਹੀਂ ਲੈ ਕੇ ਆਏ, ਅਤੇ ਹੁਣ ਵੀ ਨਹੀਂ ਆਪਾਂ ਸੋਚਦੇ ਵੀ ਅਸੀਂ ਕੋਈ ਵਪਾਰ ਵਗੈਰਾ ਦੇ ਚੱਕਰ 'ਚ ਨਹੀਂ ਪੈਣਾ।
ਹੂੰ ਹੂੰ। ਇੱਕ ਸ਼ੌਂਕੀਆ ਤੌਰ 'ਤੇ। ਹੂੰ
ਅਸੀਂ ਤਾਂ ਸੇਵਾ ਕਰਨੀ ਆ, ਦੋ ਤਿੰਨ ਚਾਰ ਜਾਨਵਰ ਰੱਖਣੇ ਆ, ਹੱਦ ਪੰਜ, ਇੰਨੇ ਕੁ ਦਾ ਰੱਖਾਂਗੇ ਜਿੰਨੀ ਕੁ ਆਪਣੀ ਸਮਰੱਥਾ, ਇਹਨਾਂ ਦੀ ਸੇਵਾ ਕਰਾਂਗੇ ਤਨੋਂ ਮਨੋਂ।
ਹੂੰ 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 ਹੂੰ।
ਤੇ ਵਧੀਆ, ਕੋਈ ਗੱਲ ਹੀ ਨਹੀਂ ਐਡੀ ਕੋਈ।
ਨਹੀਂ ਨਹੀਂ ਤੁਹਾਡੀ ਜਿਹੜੀ ਆਰਥਿਕ ਅਵਸਥਾ ਥੋੜ੍ਹੀ ਜਿੱਦਾਂ।
ਹਾਂਜੀ, ਉਹ ਤੇ ਭਾਜੀ ਜਿਹੜਾ ਇਹਨਾਂ ਦੀ ਸੇਵਾ ਨਾ ਕਰਦਾ ਨਾ ਤਨੋਂ ਮਨੋਂ, ਉਹ ਪਰਮਾਤਮਾ ਪਤਾ ਹੀ ਨਹੀਂ ਕਿੱਥੋਂ ਗੱਫੇ ਦੇਈ ਜਾਂਦਾ।
ਹੂੰ
ਉਹ ਕੋਈ ਵੱਡੀ ਮਸਲਾ ਨਹੀਂ ਹੈਗਾ ਵੀ ਜੇ ਅਸੀਂ ਇਨ ਆਪਣੀ ਜੇਬ 'ਚੋਂ ਅਸੀਂ ਦੋ ਰੁਪਈਏ ਦਸ ਰੁਪਈਏ ਘੱਟ ਖਰਚ ਲਾਂਗੇ ਨਾ, ਤੇ ਇਹ ਹੁੰਦਾ ਕਿ ਯਾਰ ਇਹਨਾਂ ਨੂੰ ਚੰਗਾ ਪਾਈਏ।
ਹੂੰ ਹੂੰ ਹੂੰ
ਆਪ ਆਪਣਾ ਖਰਚਾ ਜੀਅ ਨਹੀਂ ਕਰਦਾ ਖਰਚਣ ਨੂੰ ਵੀ ਫਜ਼ੂਲ ਨਾ ਖਰਚੀਏ, ਇਹਨਾਂ ਨੂੰ ਚੰਗੀਆਂ ਚੀਜ਼ਾਂ ਪਾਈਏ ਇਹਨਾਂ ਨੂੰ। ਤੇ ਹੁਣ ਮੇਰੇ ਕੋਲ ਵਛੇਰਾ ਬਾਰਾਂ ਮਹੀਨਿਆਂ ਦਾ ਤੇ ਸੱਠ ਇੰਚ ਉਹਦਾ ਕੱਦ ਆ।
ਹੂੰ
ਉਹਦੀ ਭਾਜੀ ਜਿੰਨੇ ਜੋਗੇ ਵੀ ਹੈਗੇ ਆ, ਵਧੀਆ ਤਰੀਕੇ ਨਾਲ ਉਹਦੀ ਦੇਖਭਾਲ, ਵਧੀਆ ਡਾਈਟ ਪਾਉਣ ਡੇ ਉਹਨੂੰ।
ਹੂੰ
ਆ ਮਾਲਕ ਉਹਦੀ ਲੰਮੀ ਉਮਰ ਲਾਵੇ, ਕੋਈ ਸਮਾਂ ਆਊਗਾ ਕਿ ਚੰਗਿਆਂ ਘੋੜਿਆਂ 'ਚ ਖੜੂਗਾ।
ਹੂੰ। ਹਾਂਜੀ ਭਾਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਪੁੱਛਣਾ ਚਾਹੁੰਦਾ ਵੀ ਜਿਹੜੀ ਆਪਣੇ ਕੋਲ ਜਾਨਵਰ ਆ, ਇਹਦਾ ਮੇਨਟੇਨੈਂਸ ਦਾ ਤੇ ਤੁਸੀਂ ਮਹੀਨੇ ਦਾ ਟੋਟਲ ਖਰਚਾ ਦੱਸ ਸਕਦੇ, ਮਤਲਬ ਵੀ ਕਿੰਨੀ ਕੁ ਔਸਤ ਆਉਂਦੀ ਹੈ ਇਹਦੀ?
ਹਾਂਜੀ ਹਾਂਜੀ। ਇਹਦਾ ਭਾਜੀ ਕੋਈ ਬਾਹਲਾ ਖਰਚਾ ਨਹੀਂ ਹੈਗਾ, ਇਹ ਗੱਲਾਂ ਹੀ ਬਣੀਆਂ ਨੇ।
ਹੂੰ ਹੂੰ
ਜਿਵੇਂ ਤਿੰਨ ਚਾਰ ਹਜ਼ਾਰ ਦੇ ਵਿੱਚ ਆਪਾਂ ਵਧੀਆ ਇੱਕ ਜਾਨਵਰ ਨੂੰ ਪਾਲ ਸਕਦੇ ਹਾਂ ਦਰਮਿਆਨੀ ਡਾਈਟ ਦੇ ਵਿੱਚ।
ਹੂੰ
ਅਤੇ ਜੇ ਆਪਾਂ ਥੋੜ੍ਹਾ ਵਧਾਉਂਦੇ ਹਾਂ ਉਹ ਤਾਂ ਅਗਾਂਹ ਦੀਆਂ ਗੱਲਾਂ, ਜਦੋਂ ਸਟਾਰਟਿੰਗ ਦੇ ਵਿੱਚ ਤਿੰਨ ਚਾਰ ਹਜ਼ਾਰ ਬਹੁਤ ਹੈ।
ਬਹੁਤ ਹੈ ਇਸ ਤੋਂ ਮਤਲਬ ਜਾਂ ਕਈ ਆਮ ਕਹਿ ਦਿੰਦੇ ਨੇ ਵੀ ਇਹਨਾਂ ਦਾ ਮੇਨਟੇਨੈਂਸ ਬਹੁਤ ਹੈ, ਖਰਚਾ ਬਹੁਤ ਹੈ, ਲੋਕੀ ਡਰਦੇ ਇਸ ਲਾਈਨ 'ਚ ਆਉਂਦੇ ਹੀ ਨਹੀਂ ਹੈਗੇ।
ਹਾਂਜੀ ਹਾਂਜੀ। ਉਹ ਭਾਜੀ ਇੱਦਾਂ ਹੁੰਦਾ ਵਾ, ਜਿਵੇਂ ਮੰਨ ਲਓ ਤੁਹਾਡੇ ਕੋਲ ਇੱਕ ਜਾਨਵਰ ਆ, ਤੁਸੀਂ ਆਪ ਕੱਖ ਨਹੀਂ ਕਰਦੇ, ਹੱਥ ਨਹੀਂ ਲਾਉਂਦੇ ਅਤੇ ਕਿਸੇ 'ਤੇ ਡਿਪੈਂਡ ਹੋ, ਫਿਰ ਭਾਜੀ ਇੱਕ ਬੰਦਾ ਵੀ ਰੱਖਣਾ ਪੈਣਾ, ਉਹਨੇ ਵੀ ਦਸ ਤੋਂ ਬਾਰਾਂ ਹਜ਼ਾਰ 'ਤੇ ਉਹਨੇ ਵੀ ਲੈਣਾ, ਉਹ ਵੀ ਫਿਰ ਵਿੱਚੇ ਪੈਣਾ ਨਾ।
ਹੂੰ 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 ਹੂੰ। ਤੁਸੀਂ ਮੰਨ ਲਓ ਵੀ ਤੁਸੀਂ ਵੀ ਡਾਕਟਰ ਹੋ, ਤੁਹਾਡਾ ਵੀ ਮੈਡੀਕਲ ਸਟੋਰ, ਤੁਹਾਡੇ ਬ੍ਰਦਰ ਦਾ ਵੀ ਸਟੋਰ ਆ, ਤੁਸੀਂ ਇਹਦੇ ਲਈ ਕੋਈ ਬੰਦਾ ਰੱਖਿਆ ਜਾਂ ਖੁਦ ਹੀ ਸਾਰਾ ਕਰਦੇ ਹੋ?
ਹਾਂਜੀ। ਨਹੀਂ ਵੀਰ ਜੀ, ਮੈਂ ਨਹੀਂ ਕੋਈ ਵੀ ਬੰਦਾ ਰੱਖਿਆ, ਮੈਂ ਖੁਦ ਹੀ ਕਰਦੇ ਅਸੀਂ ਦੋਵੇਂ ਭਰਾ।
ਹੂੰ ਹੂੰ
ਸਵੇਰੇ ਥੋੜ੍ਹਾ ਟਾਈਮ ਨਾਲ ਉੱਠੀਦਾ ਵਾ, ਦੋ ਤੋਂ ਤਿੰਨ ਘੰਟੇ ਸਵੇਰੇ ਦਈਦੇ ਆ ਅਤੇ ਦੋ ਘੰਟੇ ਸ਼ਾਮ ਨੂੰ।
ਹੂੰ ਹੂੰ ਹੂੰ
ਹੁਣ ਸਿਆਲਾਂ ਵਿੱਚ ਭਾਜੀ ਜਦੋਂ ਲੋਕ ਰਜਾਈਆਂ 'ਚ ਵੜੇ ਹੁੰਦੇ ਸੀ ਨਾ, ਅਸੀਂ ਦੋਵਾਂ ਭਰਾਵਾਂ ਨੇ ਦਸ ਵਜੇ ਤੱਕ, ਸਾਢੇ ਦਸ ਵਜੇ ਤੱਕ ਅਸੀਂ ਦੋਵਾਂ ਨੇ ਉਹਨਾਂ ਦੀ ਖਰਖਰਾ ਬੁਰਸ਼ ਮਾਲਿਸ਼ ਕਰਕੇ ਫਿਰ ਸੌਣਾ।
ਹੂੰ ਹੂੰ ਹੂੰ
ਇਹ ਗੱਲਾਂ ਨਾਲ ਤਿਆਰ ਨਹੀਂ ਹੁੰਦਾ ਕੁਝ ਵੀ, ਹੱਥੀਂ ਕਰਨਾ ਪੈਂਦਾ।
ਹੂੰ ਹੂੰ
ਹੁਣ ਗਰਮੀਆਂ ਵਾ, ਹੁਣ ਵੀ ਸਾਨੂੰ ਦੋਵਾਂ ਭਰਾਵਾਂ ਨੂੰ ਸਾਢੇ ਗਿਆਰਾਂ, ਕਈ ਵਾਰੀ ਬਾਰਾਂ ਵੀ ਵੱਜ ਜਾਂਦੇ ਆ।
ਹੂੰ
ਇਹ ਸਭ ਕੁਝ ਤਿਆਗਣਾ ਪੈਂਦਾ ਵਾ। ਜੇ ਮੰਨ ਲਓ ਆਪਾਂ ਸੌਣਾ ਆ ਤੇ ਫਿਰ ਨਹੀਂ ਇਹ ਚੀਜ਼ਾਂ ਤਿਆਰ ਹੁੰਦੀਆਂ, ਇਹ ਸ਼ੌਂਕ ਦੇ ਸੌਦੇ ਆ।
ਹੂੰ। ਤੇ ਜੇ ਮੰਨ ਲਓ ਵੀ ਕੋਈ ਕੋਈ ਨਵਾਂ ਸ਼ੁਰੂ ਕਰਨਾ ਚਾਹੁੰਦਾ, ਇਹ ਕਿੰਨੀ ਕੁ ਜਗ੍ਹਾ ਮਤਲਬ ਸਾਨੂੰ ਚਾਹੀਦੀ ਹੈ ਕੰਮ ਸ਼ੁਰੂ ਕਰਨ ਵਾਸਤੇ, ਇੱਕ ਜਾਨਵਰ ਵਾਸਤੇ?
ਇੱਕ ਜਾਨਵਰ ਲਈ ਭਾਜੀ ਘੱਟ ਤੋਂ ਘੱਟ ਪੰਦਰਾਂ ਬਾਈ ਪੰਦਰਾਂ ਦਾ ਤਾਂ ਹੋਣਾ ਚਾਹੀਦਾ, ਜਾਂ ਪੰਦਰਾਂ ਬਾਈ ਵੀਹ ਦਾ ਹੋਵੇ ਕ ਕਮਰਾ, ਅਤੇ ਉਹਦੇ ਆਲੇ ਦੁਆਲੇ ਜਿਹੜੀ ਹਵਾਦਾਰ ਹੋਵੇ,
ਹੂੰ ਹੂੰ ਹੂੰ
ਕਿਉਂਕਿ ਕਈ ਕੀ ਹੁੰਦੀ ਹੈ ਕਿ ਜ਼ਿਆਦਾ ਇੱਕ ਟੀਨਾਂ ਨਹੀਂ ਹੋਣੀਆਂ ਚਾਹੀਦੀਆਂ ਛੱਤ, ਜਾਂ ਤੇ ਕਾਨਿਆਂ ਦਾ ਹੋਵੇ ਤੇ ਜਾਂ ਲੈਂਟਰ ਹੋਵੇ ਤੇ ਜਾਂ ਬਾਲਿਆਂ ਦਾ ਹੋਵੇ, ਕਿਉਂਕਿ ਜਿਹੜੀਆਂ ਟੀਨਾਂ ਵਾ ਇਹ ਜਾਨਵਰਾਂ ਲਈ ਨਹੀਂ ਹੈਗੀਆਂ, ਘੋੜਿਆਂ ਵਾਸਤੇ ਟੀਨਾਂ ਦਾ ਨਹੀਂ ਕੋਈ ਵੀ ਹੈਗਾ ਕੰਮ, ਕਿਉਂਕਿ ਇਹ ਸਿਆਲ ਦੇ ਵਿੱਚ ਤੇ ਠਰਦੀਆਂ ਨੇ ਤੇ ਜਦੋਂ ਗਰਮੀ ਆਉਂਦੀ ਹੈ ਤੇ ਫਿਰ ਤੇ ਭਾਜੀ ਹੀਟ ਬਹੁਤ ਕਰਦੀਆਂ, ਜਾਨਵਰ ਬਿਮਾਰ ਹੁੰਦੇ ਨੇ।
ਮਤਲਬ ਛੱਤ। ਹੂੰ। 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 ਹੂੰ।
ਇਹ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ, ਕਿਉਂਕਿ ਫਰਕ ਥੋੜ੍ਹਾ ਜਿਹਾ ਪੈਂਦਾ।
ਤੁਹਾਡੇ
ਜੇ ਆਮ ਆਪਾਂ ਬਾਲਿਆਂ ਦੀ ਪਾਉਂਦੇ ਹਾਂ, ਉਹਦੇ ਵਰਗੀ ਤੇ ਰੀਸ ਹੀ ਨਹੀਂ ਕੋਈ।
ਹੂੰ। ਹੂੰ।
ਹੁਣ ਮੈਂ ਬਾਲਿਆਂ ਦੀਆਂ ਪਾਈਆਂ ਵਾ ਛੱਤਾਂ, ਉਹਨਾਂ ਦਾ ਇਹ ਕਿ ਸਾਲ ਕੁ ਬਾਅਦ ਮੇਨਟੇਨੈਂਸ ਹੁੰਦਾ, ਲੈ ਲੂ ਵਧੀਆ ਤਰੀਕੇ ਨਾਲ ਲਾ ਦਿਓ ਉੱਤੇ, ਛੱਤ ਦਾ ਥੋੜ੍ਹਾ ਰੱਖੋ ਧਿਆਨ ਤੇ ਕੋਈ ਚੱਕਰ ਹੀ ਨਹੀਂ।
ਹੂੰ। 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 ਹੂੰ।
ਸਿਆਲ ਦੇ ਵਿੱਚ ਵੀ ਮਤਲਬ ਵਧੀਆ ਰਹਿੰਦੀਆਂ, ਨਿੱਘਾ ਰਹਿੰਦਾ ਕਮਰੇ, ਤੇ ਗਰਮੀ ਦੇ ਵਿੱਚ ਆਮ ਪੱਖੇ ਲਾਏ ਅਸੀਂ ਤੇ ਕੋਈ ਗੱਲ ਹੀ ਨਹੀਂ, ਹੀਟ ਮਾਰਦੀਆਂ ਹੀ ਨਹੀਂ।
ਹੂੰ। ਹੂੰ। ਜਿਹੜਾ ਅ, ਘੋੜੀ ਦਾ ਜਿਹੜਾ ਤੁਸੀਂ ਕਮਰਾ ਤਿਆਰ ਕੀਤਾ ਜਾਂ ਪੰਦਰਾਂ ਬਾਏ ਪੰਦਰਾਂ ਦਾ, ਉਹਦੇ ਥੱਲੇ ਫਰਸ਼ ਚਾਹੀਦਾ ਜਾਂ ਵੀ ਮਿੱਟੀ ਚਾਹੀਦੀ ਆ?
ਨਹੀਂ, ਉਹਦੇ ਥੱਲੇ ਭਾਜੀ ਜਿਹੜੀ ਰੇਤਲੀ ਮਿੱਟੀ ਹੁੰਦੀ ਹੈ ਨਾ ਦਰਿਆ ਵਾਲੀ, ਉਹ ਚਾਹੀਦੀ ਆ, ਪੱਸਰ ਜੀ, ਪੋਲਾ ਰਹਿਣਾ ਚਾਹੀਦਾ ਥੱਲਿਓਂ ਥਾਂ।
ਪੱਸਰ ਜਿਹਨੂੰ ਕਹਿੰਦੇ ਪੱਸਰ। ਹੂੰ। ਹੂੰ।
ਹਾਂ, ਥੋੜ੍ਹਾ ਟਾਈਮ ਲਈ ਇਹਨੂੰ ਪੱਕੇ 'ਤੇ ਵੀ ਬੰਨੋ ਇੱਕ ਦੋ ਘੰਟੇ, ਕਿਉਂਕਿ ਇਹ ਜਾਨਵਰ ਦੀ ਜਿੱਦਾਂ ਉੱਤੇ ਸਫਾਈ ਮੰਗਦਾ ਨਾ, ਇਹ ਪੈਰਾਂ ਦੀ ਵੀ ਸਫਾਈ ਮੰਗਦਾ।
ਹੂੰ। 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 ਉਹ ਆਮ ਦੇਖੀਦਾ ਵੀ ਅ, ਪੈਰ ਬਹੁਤ ਇਹਨਾਂ ਦੇ ਖਰਾਬ ਹੁੰਦੇ ਆ। ਇਹ ਜਿਹੜੇ ਅ, ਮੈਂ ਤੁਹਾਨੂੰ ਇਹ ਪੁੱਛਣਾ, ਜਿਹੜੇ ਇਹਨਾਂ ਦੇ ਪੈਰ ਕਿੰਨੇ ਤੋਂ ਕਿੰਨੇ ਟਾਈਮ ਦੇ ਵਿੱਚ ਬਣਾਉਣੇ ਚਾਹੀਦੇ ਆ?
ਇਹਨਾਂ ਦੇ ਪੈਰ ਭਾਜੀ ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ ਵਿੱਚ ਬਣਾਉਣੇ ਚਾਹੀਦੇ, ਕਿਉਂਕਿ ਪੈਰਾਂ ਤੋਂ ਇਹ ਜਾਨਵਰ ਬਹੁਤ ਕੱਚਾ।
ਹੂੰ। ਹੂੰ। ਹੂੰ।
ਜਿਹੜੇ ਬੰਦੇ ਪੈਰਾਂ ਦੀ ਨਹੀਂ ਸਫਾਈ ਰੱਖਦੇ, ਪੈਰਾਂ ਤੋਂ ਪੈਰ ਫਿਰ ਖਰਾਬ ਹੋ ਜਾਂਦੇ ਆ, ਫਿਰ ਬਦਬੂ ਮਾਰਦੇ ਆ, ਫਿਰ ਇਹਨਾਂ ਨੂੰ ਦਿੱਕਤ ਜ਼ਿਆਦਾ ਆਉਂਦੀ ਹੈ।
ਹੂੰ। ਹੂੰ। ਹੂੰ।
ਇੱਕ ਇਹ ਪੇਟ ਦਾ ਕੱਚਾ ਹੁੰਦਾ ਜਾਨਵਰ, ਜਦੋਂ ਅਸੀਂ ਮਾੜਾ ਖਾਣ ਪਾਣ ਪਾਵਾਂਗੇ, ਨਹੀਂ ਸਹੀ ਤਰੀਕੇ ਨਾਲ ਖਾਣਾ ਦਿੰਦੇ ਇਹਨਾਂ ਨੂੰ, ਫਿਰ ਇਹਨਾਂ ਦੇ ਪੇਟ 'ਚ ਦਰਦ ਆਉਂਦੀ ਹੈ।
ਹੂੰ। ਹੂੰ। ਤੁਸੀਂ ਜਿਹੜੀ ਇਹ ਪੈਰਾਂ ਦਾ ਮੇਨਟੇਨੈਂਸ ਜਿਹਦੇ ਕੋਲ ਵੀ ਕਰਾਉਂਦੇ ਹੋ, ਉਹ ਵੀਰ ਅ, ਤੁਹਾਡੇ ਲੋਕਲ ਹੀ ਜਾਂ ਹੋਰ ਕਿਤੇ ਜਗ੍ਹਾ ਤੋਂ ਆਉਂਦਾ?
ਨਹੀਂ ਵੀਰੇ, ਉਹ ਮੁਕਤਸਰ ਲਾਗੋਂ ਆਉਂਦਾ, ਉਹ ਮੇਰਾ ਸੱਜਣ ਆ, ਭਰਾ ਨੂੰ ਹੀ ਆ, ਤੇ ਉਹੀ ਆਉਂਦਾ ਵਾ।
ਹੂੰ। ਹੂੰ। ਹੂੰ।
ਉਹਨੇ ਵੀ ਚੰਗੀ ਥਾਂ ਤੋਂ ਕੋਰਸ ਕਰਕੇ ਆਇਆ, ਜਿਹੜਾ ਰਾਜਸਥਾਨ ਵਾਲੇ ਪਾਸਿਓਂ ਜਿਹੜਾ ਕਾਲਜ ਆ ਉੱਥੋਂ ਕੀਤੀ ਉਹਨੇ।
ਹੂੰ। ਹੂੰ। ਹੂੰ।
ਉਹ ਮੇਰੇ ਕੋਲ ਆਉਂਦਾ ਵੀਰ, ਬਹੁਤ ਆਪਣਾ ਉਹਦੇ ਨਾਲ ਪਿਆਰ ਆ, ਵਧੀਆ ਤਰੀਕੇ ਨਾਲ ਕੰਮ ਕਰਦਾ ਉਹ।
ਅਸੀਂ ਅਸੀਂ ਦਰਸ਼ਕਾਂ ਨੂੰ ਇਹ ਵੀ ਦੱਸਣਾ ਚਾਹੁੰਦੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਅ, ਉਹਨਾਂ ਵੀਰਾਂ ਨੂੰ ਵੀ ਕਿਸੇ ਦਿਨ ਟਾਈਮ ਕੱਢ ਕੇ ਉਹਨਾਂ ਨੂੰ ਵੀ ਆਪਣੇ ਨਾਲ ਬਿਠਾਵਾਂਗੇ ਤਾਂ ਕਿ ਜਿਹੜੀ ਪੈਰਾਂ ਬਾਰੇ ਜਾਣਕਾਰੀ ਉਹਨਾਂ ਕੋਲ ਲੈ ਸਕੀਏ।
ਹਾਂਜੀ ਹਾਂਜੀ, ਜ਼ਰੂਰ ਮਿਲਾਵਾਂਗੇ ਤੁਹਾਨੂੰ।
ਹੂੰ। ਅਸੀਂ ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਵੀ ਤੁਸੀਂ ਜਿਹੜੇ ਨਵੇਂ ਵੀਰ ਅ, ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਮੈਂ ਤੇ ਵੀਰ ਜੀ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿੱਥੇ ਵੀ ਕਿਸੇ ਵੀ ਕਿਸਮ ਦੀ ਲੋੜ ਪੈਂਦੀ ਆ, ਜਾਂ ਮੇਰੇ ਜਾਨਵਰ ਦੇਖਣਾ ਚਾਹੁੰਦੇ ਨੇ, ਜਦੋਂ ਮਰਜ਼ੀ ਆਉਣ, ਜਾਂ ਫੋਨ 'ਤੇ ਕੋਈ ਜਾਣਕਾਰੀ ਲੈਣੀ ਚਾਹੁੰਦੀ ਉਹ ਵੀ ਪੁੱਛ ਸਕਦੇ ਨੇ।
ਹੂੰ। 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 ਹੂੰ।
ਬਾਕੀ ਕੋਈ ਡਰਨ ਵਾਲੀ ਗੱਲ ਨਹੀਂ ਆ, ਇਸ ਲਾਈਨ 'ਚ ਆਓ, ਬਹੁਤ ਵਧੀਆ ਕਿੱਤਾ ਜੇ।
ਹੂੰ। ਹੂੰ। ਹੂੰ।
ਤੇ ਪਰਮਾਤਮਾ ਨਾਲ ਲੜ ਲਾਊਗਾ ਤੁਹਾਨੂੰ, ਇਹ ਹਰ ਮਾੜੀਆਂ ਚੀਜ਼ਾਂ ਤੋਂ ਦੂਰ ਕਰੂਗਾ।
ਹੂੰ
ਤੁਸੀਂ ਆਓ ਬੇਫਿਕਰੇ ਹੋ ਕੇ, ਜਿੱਥੇ ਸਾਡੀ ਲੋੜ ਹੋਊਗੀ ਅਸੀਂ ਵੀ ਖੜਾਂਗੇ ਤੁਹਾਡੇ ਨਾਲ।
ਹੂੰ
ਕੋਈ ਗੱਲ ਨਹੀਂ, ਏਡਾ ਵੱਡਾ ਮਸਲਾ ਨਹੀਂ ਹੈਗਾ।
ਇਹ ਵੀਰ ਜੀ ਉਹਨਾਂ ਦਾ ਵੀਡੀਓ ਦੇ ਵਿੱਚ ਇਹਨਾਂ ਦੀ ਇੰਸਟਾਗ੍ਰਾਮ I D ਤੇ ਇਹਨਾਂ ਦਾ ਕੰਟੈਕਟ ਨੰਬਰ ਅਸੀਂ ਮਤਲਬ ਵੀ ਮੈਂਸ਼ਨ ਕਰ ਦਾਂਗੇ। ਜਿਹੜੇ ਵੀ ਵੀਰ ਨੂੰ ਕਿਸੇ ਵੀ ਤਰ੍ਹਾਂ ਦਾ ਸਵਾਲ ਜਾਂ ਮੁਸ਼ਕਲ ਹੋਏਗੀ, ਵੀਰ ਜੀ ਨੂੰ ਡਾਇਰੈਕਟ ਫੋਨ ਕਰਕੇ ਜਾਂ ਮੈਸੇਜ ਕਰਕੇ ਉਹਨਾਂ ਨਾਲ ਗੱਲ ਕਰ ਸਕਦਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਕੱਢ ਕੇ।
ਧੰਨਵਾਦ, ਸਤਿ ਸ਼੍ਰੀ।
ਕੱਲ ਜੀ।